Rajendra hospital Patiala ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਡਾਕਟਰ ਆਪਰੇਸ਼ਨ ਕਰ ਰਹੇ ਸੀ ਤੇ ਇਸੇ ਦੌਰਾਨ ਉਹਨਾਂ ਨੇ ਕਿਹਾ ਕਿ ਲਾਈਟ ਗਈ ਚਲੀ, ਜਿਸ ਕਰਕੇ ਵੈਂਟੀਲੇਟਰ ਵੀ ਬੰਦ ਹੋ ਗਿਆ। ਹੁਣ ਉਸ ਨੂੰ ਲੈ ਕੇ ਇੱਕ ਵਕੀਲ ਵੱਲੋਂ high court ਵਿੱਚ ਪਟੀਸ਼ਨ ਪਾ ਦਿੱਤੀ ਗਈ ਹੈ। ਸੁਣੋ ਵਕੀਲ ਦੇ ਮੂੰਹੋਂ ਜੱਜ ਸਾਹਿਬ ਨੇ ਇਸ ਤੇ ਕੀ ਕਿਹਾ।
ਇਹ ਮੈਟਰ ਹੈ ਜੀ ਡਿਸਟ੍ਰਿਕਟ ਲੈਵਲ rajendra hospital Patiala ਦਾ, ਜਿਹੜੀ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀਗੀ, ਜਿਸ ਦੇ ਵਿੱਚ ਜੂਨੀਅਰ ਡਾਕਟਰਸ ਨੇ ਜਦੋਂ ਉਹ ਆਪਰੇਟ ਕਰ ਰਹੇ ਸੀਗੇ, ਸਰਜਰੀ ਕਰ ਰਹੇ ਸੀਗੇ ਕੈਂਸਰ ਦੀ, ਉੱਥੇ ਚੀਰ ਫਾੜ ਕਰਕੇ ਪੇਸ਼ੈਂਟ ਪਾਇਆ ਹੋਇਆ, ਪਰ ਪਾਵਰ ਸਪਲਾਈ ਨਹੀਂ ਸੀ, ਬਿਜਲੀ ਚਲੀ ਗਈ, 15-20 ਮਿੰਟ ਬਿਜਲੀ ਆਈ ਨਹੀਂ, ਵੈਂਟੀਲੇਟਰ ਆਫ ਹੋ ਗਏ। ਉਸ ਬੰਦੇ ਦੀ ਜਿਹੜੀ ਲਾਈਫ ਸੀ ਉਹ ਸਟੇਕ ਤੇ ਸੀਗੀ, ਬਟ ਉੱਥੇ ਨਾ ਤਾਂ ਕੋਈ ਸਟੈਂਡ ਬਾਈ ਸਪਲਾਈ ਸੀ ਤੇ ਨਾ ਹੀ ਕੋਈ ਬੰਦੇ ਸੀਗੇ ਜੋ ਜਨਰੇਟਰ ਜਾ ਕੇ ਚਲਾ ਸਕਣ। ਤੇ ਇਸ ਮੈਟਰ ਨੂੰ ਜਦੋਂ ਸਾਡੇ ਨੌਲੇਜ ਦੇ ਵਿੱਚ ਆਇਆ, ਇਸ ਮੈਟਰ ਨੂੰ ਅਸੀਂ ਮਾਨਯੋਗ punjab haryana High court ਦੇ ਵਿੱਚ ਐਜ਼ ਅ PIL file ਕਰਿਆ ਤੇ ਸਾਡੀ ਮੰਗ ਇਹ ਸੀ ਕਿ ਹਰ ਗਵਰਨਮੈਂਟ ਤੇ ਸੈਮੀ ਗਵਰਨਮੈਂਟ ਹਸਪੀਟਲ ਪੰਜਾਬ ਦੇ ਵਿੱਚ ਜਿਹੜੀ ਬੇਸਿਕ ਫੈਸਿਲਿਟੀਜ਼ ਹੈ ਤੇ ਪਾਵਰ ਸਪਲਾਈ ਪ੍ਰੋਪਰ ਹੋਣੀ ਚਾਹੀਦੀ ਹੈ ਵਿਦ ਸਟੈਂਡ ਬਾਈ। ਇਹ ਮੈਟਰ ਪਹਿਲੀ ਵਾਰ ਨਹੀਂ ਹੋਇਆ, ਇਹ ਇਨਸੀਡੈਂਟ ਪਹਿਲੀ ਵਾਰ ਨਹੀਂ ਹੋਇਆ, ਪਿਛਲੇ 6 ਮਹੀਨੇ ਵੀ ਪਹਿਲਾਂ ਵੀ ਇਹ ਮੈਟਰ ਹੋਇਆ ਸੀਗਾ। ਰਜਿੰਦਰਾ ਹਸਪੀਟਲ ਦੇ ਵਿੱਚ ਵੀ ਬੈਟਰੀਜ਼, ਫੋਨ ਦੀ ਬੈਟਰੀ ਔਨ ਕਰਕੇ ਸੀ ਸੈਕਸ਼ਨ ਜਿਹੜੀ ਸੀਗੀ ਸਰਜਰੀ ਕਰੀ ਗਈ ਸੀ ਤੇ ਬਨੂੜ ਹਸਪੀਟਲ ਦੇ ਵਿੱਚ ਵੀ ਜਿਹੜੀ ਮੋਬਾਈਲ ਦੀ ਬੈਟਰੀਜ਼ ਔਨ ਕਰਕੇ ਆਪਰੇਸ਼ਨ ਕਰਿਆ ਗਿਆ ਸੀਗਾ, ਬਟ ਨੋਟਿਸ ਦਾ ਕੋਈ ਵੀ ਇਹਨਾਂ ਤੇ ਅਸਰ ਨਹੀਂ ਹੋਇਆ ਕੰਸਰਨਡ ਅਥਾਰਟੀਜ਼ ਤੇ। ਇਸ ਕਰਕੇ ਅਸੀਂ PIL ਦੇ ਵਿੱਚ ਆਏ। ਇਸ ਮੈਟਰ ਨੂੰ ਬੜੀ ਗੰਭੀਰਤਾ ਨਾਲ ਲੈਂਦੇ ਹੋਏ ਮਾਨਯੋਗ ਚੀਫ ਜਸਟਿਸ ਸਾਹਿਬ ਨੇ ਸਟੇਟ ਕਾਉਂਸਲ ਨੂੰ ਕਿਹਾ ਕਿ ਇਸ ਦੇ ਵਿੱਚ ਪ੍ਰੋਪਰ ਐਫੀਡੇਵਿਟ ਫਾਈਲ ਕਰਿਆ ਜਾਵੇ ਕਿ ਉੱਥੇ rajendra hospital Patiala ਦੇ ਵਿੱਚ ਕੋਈ ਸਟੈਂਡ ਬਾਈ ਸਪਲਾਈ ਸੀ ਜਾਂ ਨਹੀਂ ਸੀ, ਹੈਗੀ ਹੈ ਜਾਂ ਨਹੀਂ ਹੈਗੀ, ਇਹ ਇਨਸੀਡੈਂਟ ਕਿਉਂ ਹੋਇਆ।
ਇਹ ਸਿਰਫ ਪਟਿਆਲਾ ਦੇ ਰਜਿੰਦਰਾ ਹਸਪੀਟਲ ਬਾਰੇ ਹੀ ਜਾਣਕਾਰੀ ਮੰਗੀ ਹੈ ਜਾਂ ਪੂਰੇ ਪੰਜਾਬ ਦੇ ਬਾਰੇ?
ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜੀ ਇਹ ਬੇਸਿਕ ਫੈਸਿਲਿਟੀਜ਼ ਨੂੰ ਉੱਥੇ ਪ੍ਰੋਵਾਈਡ ਕਰਨ ਲਈ ਤੇ ਇਨਸ਼ੋਰ ਕਰਨ ਲਈ ਇੱਥੇ ਸਾਡੀ ਮੰਗ ਹੈਗੀ ਹੈ, ਬਟ ਪਾਰਟਿਕੂਲਰਲੀ ਅਸੀਂ ਜਿਹੜਾ ਹੈਗਾ ਉਹ ਪਟਿਆਲਾ ਰਜਿੰਦਰਾ ਹਸਪੀਟਲ ਦੀ ਮੈਂਸ਼ਨ ਤਾਂ ਕਰਕੇ ਕਰੀਏ ਕਿਉਂਕਿ ਇਹ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਵੀਡੀਓ ਕਰਕੇ ਸਾਡੇ ਨੋਟਿਸ 'ਚ ਆਈ ਗੱਲ।
ਪੰਜਾਬ ਸਰਕਾਰ ਨੇ ਇਹ ਸਟੇਟਸ ਰਿਪੋਰਟ ਕਦੋਂ ਤੱਕ ਦੇਣੀ ਹੈ?
ਨੈਕਸਟ ਹੀਅਰਿੰਗ ਹੈਗੀ ਹੈ ਜੀ ਨੈਕਸਟ ਵੀਕ ਦੀ, ਉਦੋਂ ਤੱਕ ਇਹਨਾਂ ਨੇ proper status report by the way of affidavit file ਕਰਨੀ ਹੈ।